ਸਤਿ ਸ਼੍ਰੀ ਅਕਾਲ, Dainik Savera ਤੁਸੀਂ ਵੇਖ ਰਹੇ ਹੋ, ਮੈਂ ਸੋਨੀਆ। ਜਿਵੇਂ ਕਿ ਸਭ ਨੂੰ ਪਤਾ ਹੈ, ਪੰਜਾਬ ਤੇ ਹੋਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਜੋ ਆ ਅ, ਲਗਾਤਾਰ ਮੀਂਹ ਪੈ ਰਿਹਾ ਤੇ ਪੰਜਾਬ ਦੇ ਵਿੱਚ ਖਾਸ ਕਰ ਹੜ੍ਹ ਵਰਗੇ ਹਾਲਾਤ ਬਣੇ ਹੋਏ। ਬਹੁਤ ਥਾਵਾਂ ਤੇ ਹੜ੍ਹ ਵੀ ਆਇਆ, ਜਿਸ ਕਰਕੇ ਬਹੁਤ ਸਾਰੇ ਘਰ ਜੋ ਆ ਟੁੱਟ ਗਏ, ਲੋਕ ਘਰੋਂ ਬੇਘਰ ਹੋ ਗਏ। ਤੇ ਅੱਜ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਨਾਡਾ ਪਿੰਡ ਦੀਆਂ ਹੈ, ਜਿੱਥੇ ਅ, ਬਹੁਤ ਬੱਤਰ ਹਾਲਾਤ ਬਣੇ ਸੀ ਕੱਲ, ਜਿਸ ਕਰਕੇ ਅ, ਤੁਸੀਂ ਵੇਖ ਸਕਦੇ ਹੋ ਅ, ਕ੍ਰੇਨ ਦੇ ਵਿੱਚ ਜੋ ਆ ਹੁਣ ਅ, ਮਿੱਟੀ ਇਕੱਠੀ ਕੀਤੀ ਜਾ ਰਹੀ ਹੈ ਤੇ ਇਹਨਾਂ ਇਹਨਾਂ ਨੂੰ ਬੋਰਿਆਂ ਦੇ ਵਿੱਚ ਭਰਿਆ ਜਾਵੇਗਾ ਤਾਂ ਜੋ ਇੱਥੇ ਅ, ਬੰਨ ਬਣਾਇਆ ਜਾ ਸਕੇ। ਤੇ ਅ, ਜੇਕਰ ਅ, ਤ- ਤੁਹਾਨੂੰ ਦੱਸ ਦਈਏ ਕਿ ਅ, ਜਿਹੜੀ ਇੱਥੋਂ ਦੀ ਮਿੱਟੀ ਜੋ ਆ, ਇੱਥੋਂ ਦੀ ਮਿੱਟੀ ਤੱਕ ਖਿਸਕ ਚੁੱਕੀ ਆ। ਇੱਥੇ ਸੜਕ ਸੀਗੀ, ਥੋੜੀ ਜਿਹੀ ਸੜਕ ਵੀ ਇੱਥੋਂ ਟੁੱਟ ਚੁੱਕੀ ਹੈ, ਕਿਉਂਕਿ ਕੱਲ ਜੋ ਸੀਗਾ ਬਹੁਤ ਬੱਤਰ ਹਾਲਾਤ ਸੀਗੇ ਇੱਥੇ। ਅ, ਜਦੋਂ ਲੋਕਾਂ ਦੇ ਨਾਲ ਆਫ ਕੈਮਰਾ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਪਾਣੀ ਜੋ ਆ ਬੱਦੀ ਤੋਂ ਆ ਰਿਹਾ, ਹਿਮਾਚਲ ਤੋਂ ਆ ਰਿਹਾ, ਕਾਲਕਾ ਤੋਂ ਆ ਰਿਹਾ, ਅ, ਕਿਉਂਕਿ ਅ, ਲਗਾਤਾਰ ਮੀਂਹ ਉਧਰ ਵੀ ਪੈ ਰਿਹਾ ਤੇ ਇੱਧਰ ਅ, ਵੀ ਜੋ ਆ ਮੀਂਹ ਪੈ ਰਿਹਾ। ਹਾਲਾਂਕਿ ਅੱਜ ਜੋ ਆ ਇੰਨਾ ਜ਼ਿਆਦਾ ਮੀਂਹ ਨਹੀਂ ਪੈ ਰਿਹਾ, ਕਣੀਆਂ ਕਣੀਆਂ ਪੈ ਰਹੀਆਂ, ਪਰ ਫਿਰ ਵੀ ਅ, ਲੋਕਾਂ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਹੈਗਾ ਹੈ, ਅ, ਕਿਉਂਕਿ ਅ, ਬਹੁਤ ਸਾਰੀਆਂ ਤਸਵੀਰਾਂ ਪੰਜਾਬ ਦੀਆਂ ਸੋਸ਼ਲ ਮੀਡੀਆ ਉੱਤੇ ਵੇਖਣ ਨੂੰ ਮਿਲ ਰਹੀਆਂ ਸੀਗੀਆਂ। ਹਾਲਾਂਕਿ ਲੋਕ ਚੜ੍ਹਦੀ ਕਲਾ ਦੇ ਵਿੱਚ ਵੀ ਆ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਘਰੋਂ ਬੇਘਰ ਹੋ ਗਏ ਆ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਆ, ਉਹ ਵੀ ਫਿਕਰਾਂ ਦੇ ਵਿੱਚ ਨੇ। ਤੇ ਇੱਥੇ ਹੁਣ ਅ, ਰਾਹਤ ਕਾਰਜ ਕੰਮ ਜੋ ਸ਼ੁਰੂ ਹੋ ਚੁੱਕਿਆ ਹੈ, ਜਿੱਥੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਅ, ਬੋਰੀਆਂ ਦੇ ਵਿੱਚ ਮਿੱਟੀ ਭਰੀ ਜਾ ਰਹੀ ਹੈ, ਇੱਥੇ ਬੰਨ ਬਣਾਇਆ ਜਾਵੇਗਾ ਤਾਂ ਜੋ ਅਗਰ ਅ, ਅਗਲੇ ਸਮੇਂ ਦੇ ਵਿੱਚ ਮੀਂਹ ਵੀ ਜੇਕਰ ਆਉਂਦਾ ਹੈ ਜਾਂ ਫਿਰ ਪਿੱਛੋਂ ਪਾਣੀ ਇੱਧਰ ਪਹੁੰਚਦਾ ਹੈ ਤਾਂ ਅ, ਹਾਲਾਤ ਜੋ ਆ ਬੱਤਰ ਨਾ ਹੋਣ, ਕਿਉਂਕਿ ਕੱਲ ਜੋ ਸੀ ਸੜਕਾਂ ਇੱਥੋਂ ਨੂੰ ਅ, ਖਿਸਕ ਗਈਆਂ ਸੀ, ਮਿੱਟੀ ਖਿਸਕ ਗਈ ਸੀਗੀ। ਅ, ਤੁਸੀਂ ਵੇਖ ਸਕਦੇ ਹੋ ਇੱਧਰਲੀ ਸਾਈਡ ਤੋਂ ਪੂਰੀ ਮਿੱਟੀ ਖਿਸਕੀ ਹੋਈ ਸੀ, ਇੱਥੋਂ ਦੀ ਅ, ਸੜਕ ਵੀ ਟੁੱਟੀ ਹੋਈ ਆ। ਤਾਂ ਇਹਦੀਆਂ ਤਸਵੀਰਾਂ ਵੀ ਕੱਲ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਸੀ ਨਾਡਾ ਪਿੰਡ ਦੀਆਂ, ਜਿੱਥੋਂ ਅ, ਬਹੁਤ ਅ, ਇੱਕ ਭਿਆਨਕ ਤਸਵੀਰਾਂ ਕਹਿ ਸਕਦੇ ਵੀ ਸਾਹਮਣੇ ਆ ਰਹੀਆਂ ਸੀਗੀਆਂ। ਤੇ ਅੱਜ ਇੱਥੇ ਹੁਣ ਰਾਹਤ ਕਾਰਜ ਜੋ ਦਾ ਕੰਮ ਸ਼ੁਰੂ ਹੋ ਚੁੱਕਿਆ, ਅ, ਜਿੱਥੇ ਅ, ਬੰਨ ਪਾਉਣ ਦੇ ਲਈ ਮਿੱਟੀ ਇਕੱਠੀ ਕੀਤੀ ਜਾ ਰਹੀ ਹੈ। ਬਹੁਤ ਸਾਰੇ ਇੱਥੇ ਮਜ਼ਦੂਰ ਖੜੇ ਆ ਜੋ ਕਿ ਅ, ਬੋਰੀਆਂ ਦੇ ਵਿੱਚ ਮਿੱਟੀ ਭਰਨ ਭਰਨਗੇ ਤਾਂ ਇੱਥੇ ਬੰਨ ਪਾਉਣਗੇ, ਤਾਂ ਜੋ ਹਾਲਾਤ ਜੋ ਆ ਕਾਬੂ ਦੇ ਵਿੱਚ ਰਹਿਣ, ਔਖਿਆਈ ਨਾ ਆਵੇ, ਅ, ਲੋਕਾਂ ਨੂੰ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਨਾਡਾ ਪਿੰਡ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੱਲ ਹਿਮਾਚਲ ਤੋਂ, ਅ, ਕਾਲਕਾ ਤੋਂ ਤੇ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਬੱਦੀ ਤੋਂ ਪਾਣੀ ਆਇਆ ਸੀਗਾ ਤੇ ਪਾਣੀ ਬਹੁਤ ਜ਼ਿਆਦਾ ਸੀਗਾ। ਹਾਲਾਂਕਿ ਅੱਜ ਪਾਣੀ ਦਾ ਪੱਧਰ ਥੋੜਾ ਘਟ ਗਿਆ, ਜਿਸ ਕਰਕੇ ਹੁਣ ਰਾਹਤ ਕਾਰਜ ਦਾ ਕੰਮ ਜੋ ਹੈ ਇੱਥੇ ਅ, ਸ਼ੁਰੂ ਕੀਤਾ ਗਿਆ, ਬਹੁਤ ਹੱਦ ਤੱਕ ਕਰ ਵੀ ਲਿਆ ਗਿਆ ਔਰ ਕ੍ਰੇਨ ਲੱਗੀ ਹੋਈ ਹੈ ਜਿਸ ਦੇ ਵਿੱਚ ਅ, ਰੇਤਾ ਮਿੱਟੀ ਇਕੱਠੀ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਬੋਰਿਆਂ ਦੇ ਵਿੱਚ ਭਰ ਸਕੀਏ ਤੇ ਜਿਸ ਤੋਂ ਬਾਅਦ ਬੰਨ ਬਣਾਇਆ ਜਾਵੇਗਾ ਤੇ ਅ, ਪਾਣੀ ਨੂੰ ਰੋਕ ਪਾਉਣ ਦੀ ਜੋ ਆ ਕੋਸ਼ਿਸ਼ ਕੀਤੀ ਜਾਵੇਗੀ।
ਸਤਿ ਸ਼੍ਰੀ ਅਕਾਲ, Dainik Savera ਤੁਸੀਂ ਵੇਖ ਰਹੇ ਹੋ, ਮੈਂ ਸੋਨੀਆ। ਜਿਵੇਂ ਕਿ ਸਭ ਨੂੰ ਪਤਾ ਹੈ, ਪੰਜਾਬ ਤੇ ਹੋਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਜੋ ਆ ਲਗਾਤਾਰ ਮੀਂਹ ਪੈ ਰਿਹਾ ਤੇ ਪੰਜਾਬ ਦੇ ਵਿੱਚ ਖਾਸ ਕਰ ਹੜ੍ਹ ਵਰਗੇ ਹਾਲਾਤ ਬਣੇ ਹੋਏ, ਬਹੁਤ ਥਾਵਾਂ ਤੇ ਹੜ੍ਹ ਵੀ ਆਇਆ, ਜਿਸ ਕਰਕੇ ਬਹੁਤ ਸਾਰੇ ਘਰ ਜੋ ਆ ਟੁੱਟ ਗਏ, ਲੋਕ ਘਰੋਂ ਬੇਘਰ ਹੋ ਗਏ। ਤੇ ਅੱਜ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਨਾਡਾ ਪਿੰਡ ਦੀਆਂ ਹੈ, ਜਿੱਥੇ ਬਹੁਤ ਬੱਤਰ ਹਾਲਾਤ ਬਣੇ ਸੀ ਕੱਲ, ਜਿਸ ਕਰਕੇ ਤੁਸੀਂ ਵੇਖ ਸਕਦੇ ਹੋ ਕ੍ਰੇਨ ਦੇ ਵਿੱਚ ਜੋ ਆ ਹੁਣ ਮਿੱਟੀ ਇਕੱਠੀ ਕੀਤੀ ਜਾ ਰਹੀ ਹੈ ਤੇ ਇਹਨਾਂ ਇਹਨਾਂ ਨੂੰ ਬੋਰਿਆਂ ਦੇ ਵਿੱਚ ਭਰਿਆ ਜਾਵੇਗਾ ਤਾਂ ਜੋ ਇੱਥੇ ਬੰਨ ਬਣਾਇਆ ਜਾ ਸਕੇ। ਤੇ ਜੇਕਰ ਤੁਹਾਨੂੰ ਦੱਸ ਦਈਏ ਕਿ ਜਿਹੜੀ ਇੱਥੋਂ ਦੀ ਮਿੱਟੀ ਜੋ ਆ, ਇੱਥੋਂ ਦੀ ਮਿੱਟੀ ਤੱਕ ਖਿਸਕ ਚੁੱਕੀ ਆ। ਇੱਥੇ ਸੜਕ ਸੀਗੀ, ਥੋੜੀ ਜਿਹੀ ਸੜਕ ਵੀ ਇੱਥੋਂ ਟੁੱਟ ਚੁੱਕੀ ਹੈ, ਕਿਉਂਕਿ ਕੱਲ ਜੋ ਸੀਗਾ ਬਹੁਤ ਬੱਤਰ ਹਾਲਾਤ ਸੀਗੇ ਇੱਥੇ। ਜਦੋਂ ਲੋਕਾਂ ਦੇ ਨਾਲ ਆਫ ਕੈਮਰਾ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਪਾਣੀ ਜੋ ਆ ਬੱਦੀ ਤੋਂ ਆ ਰਿਹਾ, ਹਿਮਾਚਲ ਤੋਂ ਆ ਰਿਹਾ, ਕਾਲਕਾ ਤੋਂ ਆ ਰਿਹਾ, ਕਿਉਂਕਿ ਲਗਾਤਾਰ ਮੀਂਹ ਉਧਰ ਵੀ ਪੈ ਰਿਹਾ ਤੇ ਇੱਧਰ ਵੀ ਜੋ ਆ ਮੀਂਹ ਪੈ ਰਿਹਾ। ਹਾਲਾਂਕਿ ਅੱਜ ਜੋ ਆ ਇੰਨਾ ਜ਼ਿਆਦਾ ਮੀਂਹ ਨਹੀਂ ਪੈ ਰਿਹਾ, ਕਣੀਆਂ ਕਣੀਆਂ ਪੈ ਰਹੀਆਂ, ਪਰ ਫਿਰ ਵੀ ਲੋਕਾਂ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਹੈਗਾ ਹੈ, ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਪੰਜਾਬ ਦੀਆਂ ਸੋਸ਼ਲ ਮੀਡੀਆ ਉੱਤੇ ਵੇਖਣ ਨੂੰ ਮਿਲ ਰਹੀਆਂ ਸੀਗੀਆਂ। ਹਾਲਾਂਕਿ ਲੋਕ ਚੜ੍ਹਦੀ ਕਲਾ ਦੇ ਵਿੱਚ ਵੀ ਆ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਘਰੋਂ ਬੇਘਰ ਹੋ ਗਏ ਆ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਆ, ਉਹ ਵੀ ਫਿਕਰਾਂ ਦੇ ਵਿੱਚ ਨੇ। ਤੇ ਇੱਥੇ ਹੁਣ ਰਾਹਤ ਕਾਰਜ ਕੰਮ ਜੋ ਸ਼ੁਰੂ ਹੋ ਚੁੱਕਿਆ ਹੈ, ਜਿੱਥੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਬੋਰੀਆਂ ਦੇ ਵਿੱਚ ਮਿੱਟੀ ਭਰੀ ਜਾ ਰਹੀ ਹੈ, ਇੱਥੇ ਬੰਨ ਬਣਾਇਆ ਜਾਵੇਗਾ ਤਾਂ ਜੋ ਅਗਰ ਅਗਲੇ ਸਮੇਂ ਦੇ ਵਿੱਚ ਮੀਂਹ ਵੀ ਜੇਕਰ ਆਉਂਦਾ ਜਾਂ ਫਿਰ ਪਿੱਛੋਂ ਪਾਣੀ ਇੱਧਰ ਪਹੁੰਚਦਾ ਹੈ ਤਾਂ ਹਾਲਾਤ ਜੋ ਆ ਬੱਤਰ ਨਾ ਹੋਣ, ਕਿਉਂਕਿ ਕੱਲ ਜੋ ਸੀ ਸੜਕਾਂ ਇੱਥੋਂ ਨੂੰ ਖਿਸਕ ਗਈਆਂ ਸੀ, ਮਿੱਟੀ ਖਿਸਕ ਗਈ ਸੀਗੀ। ਤੁਸੀਂ ਵੇਖ ਸਕਦੇ ਹੋ ਇੱਧਰਲੀ ਸਾਈਡ ਤੋਂ ਪੂਰੀ ਮਿੱਟੀ ਖਿਸਕੀ ਹੋਈ ਸੀ, ਇੱਥੋਂ ਦੀ ਸੜਕ ਵੀ ਟੁੱਟੀ ਹੋਈ ਆ। ਤਾਂ ਇਹਦੀਆਂ ਤਸਵੀਰਾਂ ਵੀ ਕੱਲ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਸੀ ਨਾਡਾ ਪਿੰਡ ਦੀਆਂ, ਜਿੱਥੋਂ ਬਹੁਤ ਇੱਕ ਭਿਆਨਕ ਤਸਵੀਰਾਂ ਕਹਿ ਸਕਦੇ ਵੀ ਸਾਹਮਣੇ ਆ ਰਹੀਆਂ ਸੀਗੀਆਂ। ਤੇ ਅੱਜ ਇੱਥੇ ਹੁਣ ਰਾਹਤ ਕਾਰਜ ਜੋ ਦਾ ਕੰਮ ਸ਼ੁਰੂ ਹੋ ਚੁੱਕਿਆ, ਜਿੱਥੇ ਬੰਨ ਪਾਉਣ ਦੇ ਲਈ ਮਿੱਟੀ ਇਕੱਠੀ ਕੀਤੀ ਜਾ ਰਹੀ ਹੈ। ਬਹੁਤ ਸਾਰੇ ਇੱਥੇ ਮਜ਼ਦੂਰ ਖੜੇ ਆ ਜੋ ਕਿ ਬੋਰੀਆਂ ਦੇ ਵਿੱਚ ਮਿੱਟੀ ਭਰਨ ਭਰਨਗੇ ਤਾਂ ਇੱਥੇ ਬੰਨ ਪਾਉਣਗੇ ਤਾਂ ਜੋ ਹਾਲਾਤ ਜੋ ਆ ਕਾਬੂ ਦੇ ਵਿੱਚ ਰਹਿਣ, ਔਖਿਆਈ ਨਾ ਆਵੇ, ਲੋਕਾਂ ਨੂੰ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਨਾਡਾ ਪਿੰਡ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੱਲ ਹਿਮਾਚਲ ਤੋਂ, ਕਾਲਕਾ ਤੋਂ ਤੇ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਬੱਦੀ ਤੋਂ ਪਾਣੀ ਆਇਆ ਸੀਗਾ ਤੇ ਪਾਣੀ ਬਹੁਤ ਜ਼ਿਆਦਾ ਸੀਗਾ। ਹਾਲਾਂਕਿ ਅੱਜ ਪਾਣੀ ਦਾ ਪੱਧਰ ਥੋੜਾ ਘਟ ਗਿਆ, ਜਿਸ ਕਰਕੇ ਹੁਣ ਰਾਹਤ ਕਾਰਜ ਦਾ ਕੰਮ ਜੋ ਹੈ ਇੱਥੇ ਸ਼ੁਰੂ ਕੀਤਾ ਗਿਆ, ਬਹੁਤ ਹੱਦ ਤੱਕ ਕਰ ਵੀ ਲਿਆ ਗਿਆ ਔਰ ਕ੍ਰੇਨ ਲੱਗੀ ਹੋਈ ਹੈ ਜਿਸ ਦੇ ਵਿੱਚ ਰੇਤਾ ਮਿੱਟੀ ਇਕੱਠੀ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਬੋਰਿਆਂ ਦੇ ਵਿੱਚ ਭਰ ਸਕੀਏ ਤੇ ਜਿਸ ਤੋਂ ਬਾਅਦ ਬੰਨ ਬਣਾਇਆ ਜਾਵੇਗਾ ਤੇ ਪਾਣੀ ਨੂੰ ਰੋਕ ਪਾਉਣ ਦੀ ਜੋ ਆ ਕੋਸ਼ਿਸ਼ ਕੀਤੀ ਜਾਵੇਗੀ।
ਸਤਿ ਸ਼੍ਰੀ ਅਕਾਲ, Dainik Savera ਤੁਸੀਂ ਵੇਖ ਰਹੇ ਹੋ, ਮੈਂ ਸੋਨੀਆ। ਜਿਵੇਂ ਕਿ ਸਭ ਨੂੰ ਪਤਾ ਹੈ, ਪੰਜਾਬ ਤੇ ਹੋਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਜੋ ਆ ਲਗਾਤਾਰ ਮੀਂਹ ਪੈ ਰਿਹਾ ਤੇ ਪੰਜਾਬ ਦੇ ਵਿੱਚ ਖਾਸ ਕਰ ਹੜ੍ਹ ਵਰਗੇ ਹਾਲਾਤ ਬਣੇ ਹੋਏ, ਬਹੁਤ ਥਾਵਾਂ ਤੇ ਹੜ੍ਹ ਵੀ ਆਇਆ, ਜਿਸ ਕਰਕੇ ਬਹੁਤ ਸਾਰੇ ਘਰ ਜੋ ਆ ਟੁੱਟ ਗਏ, ਲੋਕ ਘਰੋਂ ਬੇਘਰ ਹੋ ਗਏ। ਤੇ ਅੱਜ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਨਾਡਾ ਪਿੰਡ ਦੀਆਂ ਹੈ, ਜਿੱਥੇ ਬਹੁਤ ਬੱਤਰ ਹਾਲਾਤ ਬਣੇ ਸੀ ਕੱਲ, ਜਿਸ ਕਰਕੇ ਤੁਸੀਂ ਵੇਖ ਸਕਦੇ ਹੋ ਕ੍ਰੇਨ ਦੇ ਵਿੱਚ ਜੋ ਆ ਹੁਣ ਮਿੱਟੀ ਇਕੱਠੀ ਕੀਤੀ ਜਾ ਰਹੀ ਹੈ ਤੇ ਇਹਨਾਂ ਇਹਨਾਂ ਨੂੰ ਬੋਰਿਆਂ ਦੇ ਵਿੱਚ ਭਰਿਆ ਜਾਵੇਗਾ ਤਾਂ ਜੋ ਇੱਥੇ ਬੰਨ ਬਣਾਇਆ ਜਾ ਸਕੇ। ਤੇ ਜੇਕਰ ਤੁਹਾਨੂੰ ਦੱਸ ਦਈਏ ਕਿ ਜਿਹੜੀ ਇੱਥੋਂ ਦੀ ਮਿੱਟੀ ਜੋ ਆ, ਇੱਥੋਂ ਦੀ ਮਿੱਟੀ ਤੱਕ ਖਿਸਕ ਚੁੱਕੀ ਆ। ਇੱਥੇ ਸੜਕ ਸੀਗੀ, ਥੋੜੀ ਜਿਹੀ ਸੜਕ ਵੀ ਇੱਥੋਂ ਟੁੱਟ ਚੁੱਕੀ ਹੈ, ਕਿਉਂਕਿ ਕੱਲ ਜੋ ਸੀਗਾ ਬਹੁਤ ਬੱਤਰ ਹਾਲਾਤ ਸੀਗੇ ਇੱਥੇ। ਜਦੋਂ ਲੋਕਾਂ ਦੇ ਨਾਲ ਆਫ ਕੈਮਰਾ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਪਾਣੀ ਜੋ ਆ ਬੱਦੀ ਤੋਂ ਆ ਰਿਹਾ, ਹਿਮਾਚਲ ਤੋਂ ਆ ਰਿਹਾ, ਕਾਲਕਾ ਤੋਂ ਆ ਰਿਹਾ, ਕਿਉਂਕਿ ਲਗਾਤਾਰ ਮੀਂਹ ਉਧਰ ਵੀ ਪੈ ਰਿਹਾ ਤੇ ਇੱਧਰ ਵੀ ਜੋ ਆ ਮੀਂਹ ਪੈ ਰਿਹਾ। ਹਾਲਾਂਕਿ ਅੱਜ ਜੋ ਆ ਇੰਨਾ ਜ਼ਿਆਦਾ ਮੀਂਹ ਨਹੀਂ ਪੈ ਰਿਹਾ, ਕਣੀਆਂ ਕਣੀਆਂ ਪੈ ਰਹੀਆਂ, ਪਰ ਫਿਰ ਵੀ ਲੋਕਾਂ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਹੈਗਾ ਹੈ, ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਪੰਜਾਬ ਦੀਆਂ ਸੋਸ਼ਲ ਮੀਡੀਆ ਉੱਤੇ ਵੇਖਣ ਨੂੰ ਮਿਲ ਰਹੀਆਂ ਸੀਗੀਆਂ। ਹਾਲਾਂਕਿ ਲੋਕ ਚੜ੍ਹਦੀ ਕਲਾ ਦੇ ਵਿੱਚ ਵੀ ਆ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਘਰੋਂ ਬੇਘਰ ਹੋ ਗਏ ਆ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਆ, ਉਹ ਵੀ ਫਿਕਰਾਂ ਦੇ ਵਿੱਚ ਨੇ। ਤੇ ਇੱਥੇ ਹੁਣ ਰਾਹਤ ਕਾਰਜ ਕੰਮ ਜੋ ਸ਼ੁਰੂ ਹੋ ਚੁੱਕਿਆ ਹੈ, ਜਿੱਥੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਬੋਰੀਆਂ ਦੇ ਵਿੱਚ ਮਿੱਟੀ ਭਰੀ ਜਾ ਰਹੀ ਹੈ, ਇੱਥੇ ਬੰਨ ਬਣਾਇਆ ਜਾਵੇਗਾ ਤਾਂ ਜੋ ਅਗਰ ਅਗਲੇ ਸਮੇਂ ਦੇ ਵਿੱਚ ਮੀਂਹ ਵੀ ਜੇਕਰ ਆਉਂਦਾ ਜਾਂ ਫਿਰ ਪਿੱਛੋਂ ਪਾਣੀ ਇੱਧਰ ਪਹੁੰਚਦਾ ਹੈ ਤਾਂ ਹਾਲਾਤ ਜੋ ਆ ਬੱਤਰ ਨਾ ਹੋਣ, ਕਿਉਂਕਿ ਕੱਲ ਜੋ ਸੀ ਸੜਕਾਂ ਇੱਥੋਂ ਨੂੰ ਖਿਸਕ ਗਈਆਂ ਸੀ, ਮਿੱਟੀ ਖਿਸਕ ਗਈ ਸੀਗੀ। ਤੁਸੀਂ ਵੇਖ ਸਕਦੇ ਹੋ ਇੱਧਰਲੀ ਸਾਈਡ ਤੋਂ ਪੂਰੀ ਮਿੱਟੀ ਖਿਸਕੀ ਹੋਈ ਸੀ, ਇੱਥੋਂ ਦੀ ਸੜਕ ਵੀ ਟੁੱਟੀ ਹੋਈ ਆ। ਤਾਂ ਇਹਦੀਆਂ ਤਸਵੀਰਾਂ ਵੀ ਕੱਲ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਸੀ ਨਾਡਾ ਪਿੰਡ ਦੀਆਂ, ਜਿੱਥੋਂ ਬਹੁਤ ਇੱਕ ਭਿਆਨਕ ਤਸਵੀਰਾਂ ਕਹਿ ਸਕਦੇ ਵੀ ਸਾਹਮਣੇ ਆ ਰਹੀਆਂ ਸੀਗੀਆਂ। ਤੇ ਅੱਜ ਇੱਥੇ ਹੁਣ ਰਾਹਤ ਕਾਰਜ ਜੋ ਦਾ ਕੰਮ ਸ਼ੁਰੂ ਹੋ ਚੁੱਕਿਆ, ਜਿੱਥੇ ਬੰਨ ਪਾਉਣ ਦੇ ਲਈ ਮਿੱਟੀ ਇਕੱਠੀ ਕੀਤੀ ਜਾ ਰਹੀ ਹੈ। ਬਹੁਤ ਸਾਰੇ ਇੱਥੇ ਮਜ਼ਦੂਰ ਖੜੇ ਆ ਜੋ ਕਿ ਬੋਰੀਆਂ ਦੇ ਵਿੱਚ ਮਿੱਟੀ ਭਰਨ ਭਰਨਗੇ ਤਾਂ ਇੱਥੇ ਬੰਨ ਪਾਉਣਗੇ ਤਾਂ ਜੋ ਹਾਲਾਤ ਜੋ ਆ ਕਾਬੂ ਦੇ ਵਿੱਚ ਰਹਿਣ, ਔਖਿਆਈ ਨਾ ਆਵੇ, ਲੋਕਾਂ ਨੂੰ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਨਾਡਾ ਪਿੰਡ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੱਲ ਹਿਮਾਚਲ ਤੋਂ, ਕਾਲਕਾ ਤੋਂ ਤੇ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਬੱਦੀ ਤੋਂ ਪਾਣੀ ਆਇਆ ਸੀਗਾ ਤੇ ਪਾਣੀ ਬਹੁਤ ਜ਼ਿਆਦਾ ਸੀਗਾ। ਹਾਲਾਂਕਿ ਅੱਜ ਪਾਣੀ ਦਾ ਪੱਧਰ ਥੋੜਾ ਘਟ ਗਿਆ, ਜਿਸ ਕਰਕੇ ਹੁਣ ਰਾਹਤ ਕਾਰਜ ਦਾ ਕੰਮ ਜੋ ਹੈ ਇੱਥੇ ਸ਼ੁਰੂ ਕੀਤਾ ਗਿਆ, ਬਹੁਤ ਹੱਦ ਤੱਕ ਕਰ ਵੀ ਲਿਆ ਗਿਆ ਔਰ ਕ੍ਰੇਨ ਲੱਗੀ ਹੋਈ ਹੈ ਜਿਸ ਦੇ ਵਿੱਚ ਰੇਤਾ ਮਿੱਟੀ ਇਕੱਠੀ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਬੋਰਿਆਂ ਦੇ ਵਿੱਚ ਭਰ ਸਕੀਏ ਤੇ ਜਿਸ ਤੋਂ ਬਾਅਦ ਬੰਨ ਬਣਾਇਆ ਜਾਵੇਗਾ ਤੇ ਪਾਣੀ ਨੂੰ ਰੋਕ ਪਾਉਣ ਦੀ ਜੋ ਆ ਕੋਸ਼ਿਸ਼ ਕੀਤੀ ਜਾਵੇਗੀ।